ਇੰਨਾ ਕੋਈ ਹੋਰ ਸਾਧ ਸੰਗਤ ਜੀ ਸਮਝਾ ਨਹੀਂ ਸਕਦਾ ਜਿੰਨਾ ਸਾਨੂੰ ਗੁਰੂ ਸਾਹਿਬ ਜੀ ਸਮਝਾਉਂਦੇ ਨਾ, ਬਾਰ-ਬਾਰ, ਰੋਜ਼-ਰੋਜ਼, ਨਿਤ ਨਿਤ। ਆਮ ਕੋਈ ਹੋਰ ਹੋਵੇ ਤੇ ਉਹ ਇੱਕ ਦੋ ਵਾਰੀ, ਚਾਰ ਵਾਰੀ ਸਮਝਾ ਕੇ ਫਿਰ ਛੱਡ ਦਿੰਦਾ ਭਾਈ ਨਹੀਂ ਸਮਝਦਾ ਹੁਣ ਕੀ ਕਰੀਏ, ਪਰ ਗੁਰੂ ਸਾਹਿਬ ਨਹੀਂ ਛੱਡਦੇ। ਮਹਾਰਾਜ ਜੀ ਨੇ ਆਪਣਾ ਜੋ ਸਤਿਗੁਰੂ ਜੀ ਦਾ ਬਿਰਦ ਹੈ, ਸਤਿਗੁਰੂ ਜੀ ਦਾ ਜੋ ਸੁਭਾਅ ਹੈ, ਸਮਝਾਉਣ ਵਾਲਾ, ਗਿਆਨ ਦੇਣ ਵਾਲਾ, ਕਿਰਪਾ ਦੇਣ ਵਾਲਾ, ਦਇਆ ਕਰਨ ਵਾਲਾ, ਬਖਸ਼ਿਸ਼ਾਂ ਰਹਿਮਤਾਂ ਕਰਨ ਵਾਲਾ, ਦਾਤਾਂ ਦੇਣ ਵਾਲਾ, ਉਹ ਮਹਾਰਾਜ ਨਹੀਂ ਕਦੇ ਤਿਆਗਦੇ। ਸਤਿਗੁਰੂ ਸਭ ਦੀ ਪ੍ਰਤਿਪਾਲਨਾ ਕਰਦੇ ਨੇ। ਅੱਜ ਜੋ ਮਹਾਰਾਜ ਸਾਨੂੰ ਸਮਝਾ ਰਹੇ ਨੇ, ਮਹਾਰਾਜ ਜੀ ਕਹਿੰਦੇ ਇੱਕ ਰਤਨ ਪਦਾਰਥ ਵਣਜ ਦੇ, ਇੱਕ ਕੱਚੈ ਦੇ ਵਾਪਾਰਾ। ਇਹ ਦੁਨੀਆ ਤੇ ਬੜੀ ਵਸਦੀ ਹੈ, ਬੜੇ ਤਰ੍ਹਾਂ ਦੇ ਲੋਕ ਨੇ, ਬੜੇ ਤਰ੍ਹਾਂ ਦੇ ਰੰਗਾਂ ਦੇ, ਰੂਪਾਂ ਦੇ, ਬੋਲੀਆਂ ਦੇ। ਪਰ ਗੁਰੂ ਮਹਾਰਾਜ ਜੀ ਨੇ ਅੱਜ ਦਾ ਜੋ ਇਹ ਪੰਕਤੀ ਦੇ ਵਿੱਚ ਸਾਨੂੰ ਸਮਝਾਇਆ ਨਾ, ਦੋ ਤਰ੍ਹਾਂ ਦੇ ਮੁੱਖ ਤੌਰ ਤੇ ਮਹਾਰਾਜ ਕਹਿੰਦੇ। ਵੈਸੇ ਤੇ ਬੜੀ ਤਰ੍ਹਾਂ ਦੀ ਹੈ ਦੁਨੀਆ, ਬਹੁਤ ਰੰਗ ਨੇ ਇਹਦੇ, ਪਰ ਦੋ ਮੁੱਖ ਸਤਿਗੁਰੂ ਮਹਾਰਾਜ ਕਹਿੰਦੇ, ਇੱਕ ਰਤਨ ਪਦਾਰਥ ਵਣਜ ਦੇ, ਇੱਕ ਕੱਚਾ ਦੇ ਵਾਪਾਰਾ। ਇਹਨਾਂ ਦੇ ਵਿੱਚੋਂ ਮਹਾਰਾਜ ਕਹਿੰਦੇ ਕਈ ਜਨ, ਕਈ ਲੋਕ ਐਸੇ ਹਨ ਰਤਨ ਪਦਾਰਥ ਵਣਜ ਦੇ, ਭਾਵ ਸ਼ੁਭ ਗੁਣਾਂ ਦੀ ਉਹ ਵਣਜ ਕਰਦੇ ਨੇ। ਨਾਮ ਸਿਮਰਨ, ਭਜਨ ਬੰਦਗੀ, ਧਰਮ ਤੇ ਚੱਲ ਕੇ ਸੋਹਣਾ ਮਾਰਗ ਬਣਾਉਂਦੇ ਨੇ, ਦਇਆ ਦਾ ਗੁਣ ਰੱਖਦੇ ਨੇ, ਨਿਮਰਤਾ ਦਾ ਗੁਣ ਰੱਖਦੇ ਨੇ, ਆਪਣੇ ਅੰਦਰ ਚੰਗਿਆਈ ਅੱਛਾਈ ਰੱਖਦੇ ਨੇ, ਸਮਾਜ ਭਲਾਈ, ਲੋਕ ਭਲਾਈ ਦੇ ਇਹ ਗੁਣ ਆਪਣੇ ਅੰਦਰ ਰੱਖਦੇ ਨੇ। ਇਹ ਰਤਨਾਂ, ਇਹਨੂੰ ਕਹਿੰਦੇ ਰਤਨਾਂ ਦੀ ਵਣਜ ਕਰਨਾ। ਭਾਵ ਉਹ ਦੁਨਿਆਵੀ ਕਿਸੇ ਵੀ ਚੀਜ਼ ਦੇ ਨਾਲ ਬਹੁਤਾ ਅਟੈਚ ਨਹੀਂ ਰਹਿੰਦੇ, ਬਹੁਤਾ ਜੁੜੇ ਨਹੀਂ ਰਹਿੰਦੇ। ਵਰਤੋਂ ਜ਼ਰੂਰ ਕਰਨੀ ਹੈ ਸਭ ਦੀ, ਬਸ ਅਟੈਚਮੈਂਟ ਤੋਂ ਬਚਣਾ ਹੁੰਦਾ ਹੈ। ਸਭ ਤੋਂ ਵੱਡੀ ਉਦਾਹਰਣ ਸਾਡੇ ਪਾਸ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਜੀਵਨ ਦੀ ਹੈ। ਕਿੰਨੇ ਚਾਵਾਂ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਮਹਾਰਾਜ ਰਹੇ, ਮਹਾਰਾਜ ਨੇ ਵਸਾਇਆ, ਕਿਲ੍ਹੇ ਬਣਾਏ, ਲੋਹਗੜ੍ਹ ਦਾ ਕਿਲ੍ਹਾ ਬਣਾਇਆ, ਹੋਰ ਬੜੇ ਕਿਲ੍ਹੇ ਬਣਾਏ। ਆਪਣੇ ਹੱਥੀਂ ਸਤਿਗੁਰੂ ਮਹਾਰਾਜ ਜੀ ਨੇ ਸਾਰੇ ਕਾਰਜ ਕਰਾਏ। ਤੇ ਇੱਕ ਸਮਾਂ, ਇੱਕ ਵੇਲਾ ਆ ਗਿਆ ਸਾਧ ਸੰਗਤ ਜੀ ਉਸ ਨੂੰ ਛੱਡ ਕੇ ਜਾਣ ਦਾ। ਤੇ ਆਪ ਸਾਰੇ ਇਤਿਹਾਸ ਤੋਂ ਜਾਣੂ, ਉਹ ਪਤਾ ਹੈ ਆਪ ਜੀ ਨੂੰ ਵੀ ਮਹਾਰਾਜ ਜੀ ਨੇ ਇੱਕ ਨਿਮਖ ਵੀ ਨਹੀਂ ਫਿਰ ਸੋਚਿਆ ਵੀ ਇੰਨੇ ਚਾਵਾਂ ਨਾਲ ਬਣਾਇਆ ਤੇ ਇਹਨੂੰ ਛੱਡਣ ਲੱਗਿਆ, ਤੇ ਜਦੋਂ ਫਿਰ ਛੱਡਿਆ ਤੇ ਮੁੜ ਕੇ ਫਿਰ ਉੱਧਰ ਮੂੰਹ ਵੀ ਨਹੀਂ ਕੀਤਾ ਮਹਾਰਾਜ ਆ ਗਏ। ਇਹਨੂੰ ਕਹਿੰਦੇ ਨੇ ਅਟੈਚਮੈਂਟ ਨਾ ਹੋਣੀ ਕਿਸੇ ਵੀ ਚੀਜ਼ ਨਾਲ, ਕਿਸੇ ਵੀ ਚੀਜ਼ ਦੁਨਿਆਵੀ ਬਾਹਰੀ। ਇਹ ਉਸੇ ਦੀ ਅਵਸਥਾ ਬਣ ਸਕਦੀ ਹੈ ਵੀ ਜੇ ਅਸੀਂ ਆਖੀਏ ਵੀ ਸਾਡੀ ਬਣ ਜਾਏ, ਇਹ ਉਸੇ ਦੀ ਅਵਸਥਾ ਬਣ ਸਕਦੀ ਹੈ ਜਿਹਦੀ ਅਟੈਚਮੈਂਟ ਪਹਿਲਾਂ ਪਰਮਾਤਮਾ ਨਾਲ ਹੋ ਚੁੱਕੀ ਹੈ।
ਜਿਹਦਾ ਸੰਬੰਧ ਪਹਿਲਾਂ ਵਾਹਿਗੁਰੂ ਨਾਲ, ਅਕਾਲ ਪੁਰਖ ਨਾਲ ਬਣ ਚੁੱਕਾ ਹੈ, ਉਹ ਹੀ ਏਡੇ ਵੱਡੇ ਵੱਡੇ ਫੈਸਲੇ ਨਿਰਣੇ ਲੈ ਸਕਦਾ ਹੈ, ਹੋਰ ਨਹੀਂ ਕੋਈ। ਇਸ ਕਰਕੇ ਮਹਾਰਾਜ ਕਹਿੰਦੇ ਕਈ ਬੰਦੇ ਐਸੇ ਨੇ, ਕਈ ਦੁਨੀਆ ਐਸੀ ਹੈ ਜਿਹੜੀ ਰਤਨਾਂ ਦੀ, ਸੋਹਣੇ ਪਦਾਰਥਾਂ ਦੀ, ਸ਼ੁਭ ਗੁਣਾਂ ਦੀ, ਨਾਮ ਦੀ ਵਣਜ ਕਰਨ ਵਾਲੀ ਹੈ, ਵਪਾਰ ਕਰਨ ਵਾਲੀ ਹੈ, ਇੱਕ ਕੱਚਾ ਦੇ ਵਪਾਰਾ। ਤੇ ਕਈ ਜਿਹੜੇ ਨੇ ਵਪਾਰੀ ਨੇ, ਵਪਾਰ ਕਰਨ ਵਾਲੇ, ਉਹ ਕੱਚ ਦਾ ਹੀ ਵਪਾਰ ਕਰੀ ਜਾਂਦੇ ਨੇ। ਕੱਚ ਦਾ ਭਾਵ ਇਹ ਹੈ ਝੂਠ ਦਾ, ਕੂੜ ਦਾ, ਠੱਗੀ ਠੋਰੀ, ਬੇਈਮਾਨੀ। ਹੁਣ ਸਾਧ ਸੰਗਤ ਜੀ ਧਿਆਨ ਦਿਓ, ਮਹਾਰਾਜ ਜੀ ਨੇ ਇੱਥੇ ਵਣਜ ਵਪਾਰ ਨੂੰ ਨਹੀਂ ਮਾੜਾ ਕਿਹਾ ਵੀ ਕੋਈ ਵਪਾਰੀ ਜਿਹੜੇ ਨੇ ਮਾੜੇ ਨੇ, ਸਿਰਫ ਜਿਹੜਾ ਬੇਈਮਾਨੀ ਦਾ ਧਨ ਖੱਟਾ ਕਰਦੇ ਨੇ, ਜਿਹੜਾ ਕਿ ਅੱਜ ਦੇ ਸਮੇਂ 'ਤੇ ਚੀਜ਼ਾਂ ਬੜੀਆਂ ਵੱਧ ਗਈਆਂ ਨੇ। ਆਪ ਜੀ ਦੇਖਦੇ ਹੋ ਕਿੰਨਾ ਨਕਲੀ ਸਮਾਨ ਮਾਰਕੀਟ ਦੇ ਵਿੱਚ ਵਿਕਦਾ ਹੈ, ਖਾਣ ਪੀਣ ਤੋਂ ਲੈ ਕੇ ਕੱਪੜਾ ਲੱਤਾ, ਹਰ ਇੱਕ ਚੀਜ਼ ਹਰ ਤਰ੍ਹਾਂ ਦੀ ਨਕਲੀ ਬਣਾ ਬਣਾ ਕੇ ਵੇਚਦੇ ਨੇ। ਇਹਨੂੰ ਮਹਾਰਾਜ ਨੇ ਕਿਹਾ ਇਹ ਕੱਚੇ ਦੇ ਵਪਾਰੀ ਨੇ, ਐਸੇ ਬੰਦੇ, ਐਸੇ ਕੱਚੇ ਦੇ ਵਪਾਰੀ ਨਹੀਂ ਅਸੀਂ ਬਣਨਾ। ਇਹਨਾਂ ਨੂੰ ਸਤਿਗੁਰੂ ਮਹਾਰਾਜ ਜੀਆਂ ਨੇ ਕਿਹਾ ਹੈ ਕਿ ਇਹ ਕਦੇ ਵੀ ਆਪਣਾ ਜੀਵਨ ਸਫਲ ਨਹੀਂ ਕਰ ਸਕਦੇ, ਬਲਕਿ ਕਰਨਾ ਕੀ ਸਾਨੂੰ ਚਾਹੀਦਾ ਹੈ, ਸਤਿਗੁਰ ਤੁਠੈ ਪਾਇਨ ਅੰਦਰ ਰਤਨ ਭੰਡਾਰਾ। ਗੁਰੂ ਦੀ ਕਿਰਪਾ ਲਓ, ਗੁਰੂ ਦੀ ਬਾਣੀ ਪੜ੍ਹੋ, ਕਿਤੇ ਗੁਰੂ ਸਾਹਿਬ ਤਰੁੱਠ ਜਾਣ, ਬਖਸ਼ਿਸ਼ ਕਰ ਦੇਣ, ਸਾਡੇ ਅੰਦਰ ਭਗਤੀ ਦੇ ਭੰਡਾਰੇ ਖੁੱਲ੍ਹ ਜਾਣ। ਉੱਥੋਂ ਜਿਹੜੇ ਸਾਨੂੰ ਧਨ ਪ੍ਰਾਪਤ ਹੋਣੇ ਨੇ, ਬਖਸ਼ਿਸ਼ਾਂ ਪ੍ਰਾਪਤ ਹੋਣੀਆਂ ਨੇ, ਉਹ ਅਸਲ ਮਾਇਨਿਆਂ ਦੇ ਵਿੱਚ ਸਾਧ ਸੰਗਤ ਜੀਓ ਸਾਡਾ ਭਲਾ ਕਰਨ ਵਾਲੀਆਂ ਨੇ, ਬਾਹਰੀ ਤੌਰ ਤੇ ਨਹੀਂ। ਇੱਕ ਵਪਾਰੀ ਗੁਰੂ ਮਹਾਰਾਜ ਜੀ ਦੇ ਕੋਲ ਵੀ ਆਇਆ, ਬਹੁਤ ਵਪਾਰੀ ਆਏ ਸਨ ਮਹਾਰਾਜ ਕੋਲ। ਭਾਈ ਬੁੱਧੂ ਜੀ ਨੇ, ਗੁਰਸਿੱਖ ਨੇ, ਬਾਣੀ ਪੜ੍ਹਦੇ ਨੇ, ਨਾਮ ਜਪ ਕਰਦੇ ਨੇ, ਵਪਾਰ ਵੀ ਕਰਦੇ ਨੇ। ਤੇ ਉਹਨਾਂ ਦਾ ਵਪਾਰ ਹੈ, ਕੰਮ ਹੈ ਇੱਟਾਂ ਦਾ, ਭੱਠਾ ਹੈ। ਜਿਵੇਂ ਅੱਜ ਕੱਲ੍ਹ ਭੱਠੇ ਨੇ, ਪਹਿਲਾਂ ਆਵੇ ਲੱਗਦੇ ਸਨ, ਜਿਵੇਂ ਤਕਨੀਕ ਬਦਲ ਜਾਂਦੀ ਸਮੇਂ-ਸਮੇਂ ਦੇ ਨਾਲ, ਇੱਟਾਂ ਪਕਾਇਆ ਕਰਦੇ ਸਨ। ਤੇ ਸਾਧ ਸੰਗਤ ਜੀਓ, ਹੁਣ ਸਮਝਣਾ ਅਸੀਂ ਇਸ ਸਾਖੀ ਤੋਂ, ਘਟਨਾ ਤੋਂ ਇਹ ਹੈ ਕਿ ਸਤਿਗੁਰੂ ਜੀ ਨੇ ਕਿਵੇਂ ਤੇ ਕਿੰਨਾ ਸੱਚਾ ਸੁੱਚਾ ਆਚਰਣ ਵਾਲਾ ਸਾਨੂੰ ਕੰਮਕਾਰ ਵਪਾਰ ਕਿਹਾ ਕਰਨ ਨੂੰ। ਜੇ ਕਿਣਕਾ ਮਾਤਰ ਵੀ ਜੇ ਉਹਦੇ ਵਿੱਚ ਸਾਡੇ ਮਨ ਵਿੱਚ ਗੁਰੂ ਦੇ ਹੁਕਮ ਅਧੂਲੀ ਆ ਗਈ ਤੇ ਸਾਡਾ ਕੀ ਦਾ ਕੀ ਹੋ ਸਕਦਾ ਹੈ। ਸਤਿਗੁਰੂ ਮਹਾਰਾਜ ਜੀ ਸਿੱਖ ਭਾਈ ਬੁੱਧੂ ਜੀ ਬੜੇ ਚਾਵਾਂ ਨਾਲ, ਬੜੇ ਉਤਸ਼ਾਹ ਨਾਲ ਕਾਰਜ ਕਰਦੇ ਨੇ। ਇੱਕ ਵਾਰ ਬੜਾ ਕਰਜ਼ ਲਿਆ, ਕਿਉਂਕਿ ਕਈ ਵਾਰੀ ਇਨਵੈਸਟ ਕਰਨ ਵਾਸਤੇ ਕਰਜ਼ ਲੈਣਾ ਪੈਂਦਾ ਬੈਂਕਾਂ ਤੋਂ, ਜਿਵੇਂ ਅੱਜ ਕੱਲ੍ਹ ਲੋਨ ਲੈਂਦੇ ਹਾਂ, ਫਿਰ ਇਨਵੈਸਟ ਕਰਦੇ, ਬਿਜ਼ਨਸ ਅੱਗੇ ਵੱਧਦਾ, ਕੋਈ ਤਰੱਕੀ ਕਰ ਜਾਂਦਾ, ਕਿਸੇ ਦਾ ਨਹੀਂ ਚੱਲਦਾ ਤੇ ਉਹ ਫਿਰ ਥੱਲੇ ਹੋ ਜਾਂਦਾ। ਭਾਈ ਬੁੱਧੂ ਜੀ ਨੇ ਵੀ ਬੜਾ ਕਰਜ਼ ਲਿਆ, ਅੱਜ ਦੇ ਸਮੇਂ ਅਨੁਸਾਰ ਲੋਨ ਲਿਆ, ਬੜਾ ਖਰਚ ਕੀਤਾ, ਬੜੇ ਮਜ਼ਦੂਰ ਲਾਏ, ਬੜੇ ਆਵੇ ਤਿਆਰ ਕੀਤੇ ਤੇ ਵੱਡੀ ਸਾਰੀ ਗਿਣਤੀ ਦੇ ਵਿੱਚ ਇੱਟਾਂ ਦੇ ਆਵੇ ਉਹਨਾਂ ਨੇ ਲਗਾਏ। ਬੜਾ ਵੱਡਾ ਇਨਵੈਸਟ, ਭਾਰੀ ਕੰਮ ਕੀਤਾ ਵਪਾਰ ਦਾ। ਤੇ ਜਿਸ ਵੇਲੇ ਆਵੇ ਲਾਏ, ਅੱਗ ਬਲੀ, ਇੱਟਾਂ ਦੀ ਪਕਾਈ ਦਾ ਸਾਰਾ ਕਾਰਜ ਸੰਪੂਰਨ ਹੋਇਆ ਤੇ ਫਿਰ ਆਵਿਆਂ ਨੂੰ ਖੋਲ੍ਹਿਆ ਜਾਂਦਾ ਸੀ, ਦੇਖਿਆ ਜਾਂਦਾ ਸੀ, ਇੱਟਾਂ ਨੂੰ ਕੱਢਿਆ ਜਾਂਦਾ ਸੀ। ਜਿਹੜੀਆਂ ਸਾਫ਼ ਸਹੀ ਇੱਟਾਂ ਇੱਕ ਨੰਬਰ ਦੀਆਂ ਅਲੱਗ, ਕੱਚੀਆਂ ਜਿਹੜੀਆਂ ਪਿੱਲੀਆਂ ਰਹਿ ਜਾਣੀਆਂ ਉਹ ਅਲੱਗ ਕਰਨੀਆਂ। ਤੇ ਭਾਈ ਬੁੱਧੂ ਜੀ ਦੇ ਮਨ ਦੇ ਵਿੱਚ ਆਇਆ ਵੀ ਕਿਉਂ ਨਾ ਐਡਾ ਵੱਡਾ ਕਾਰਜ ਹੁਣ ਮੈਂ ਕੀਤਾ, ਇਹਦੀ ਮੈਂ ਆਰੰਭ ਕਰਨ ਲੱਗਾ, ਖੋਲ੍ਹਣ ਲੱਗਾ, ਇਸ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਦੇ ਦਰ ਤੇ ਜਾਵਾਂ, ਵੀ ਪਹਿਲਾਂ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰ ਆਵਾਂ ਵੀ ਮਹਾਰਾਜ ਅੱਜ ਖੋਲ੍ਹਣ ਲੱਗੇ ਹਾਂ ਤੇ ਇੱਟਾਂ ਸਭ ਸਹੀ ਨਿਕਲਣ, ਸੋਹਣੀਆਂ ਨਿਕਲਣ, ਵਧੀਆ ਨਿਕਲਣ। ਆਪਾਂ ਵੀ ਸਾਰੇ ਇੱਦਾਂ ਹੀ ਕਰਨੇ ਆ, ਕੋਈ ਨਾ ਕੋਈ ਕੰਮ, ਕੋਈ ਬੱਚਾ ਪੇਪਰ ਦਿੰਦਾ ਪਰ ਅਰਦਾਸ ਕਰਾਉਂਦੇ ਹਾਂ, ਸਫਲ ਹੋਣ, ਨੰਬਰ ਵਧੀਆ ਆਉਣ, ਕੰਮਕਾਰ ਦੀ, ਵਿਦੇਸ਼ ਜਾਣ ਦੀ, ਬਹੁਤ ਕੁਝ ਅਸੀਂ ਅਰਦਾਸਾਂ ਮਹਾਰਾਜ ਦੇ ਕਰਾਉਂਦੇ ਹਾਂ। ਤੇ ਭਾਈ ਬੁੱਧੂ ਜੀ ਵੀ ਗਏ ਮਹਾਰਾਜ ਕੋਲ, ਅੰਮ੍ਰਿਤਸਰ ਚਲੇ ਗਏ। ਲਾਹੌਰ ਦੇ ਵਿੱਚ ਸਨ ਉਸ ਵੇਲੇ, ਲਾਹੌਰ ਤੋਂ ਗਏ ਅੰਮ੍ਰਿਤਸਰ, ਗੁਰੂ ਮਹਾਰਾਜ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਹਨ। ਭਾਈ ਬੁੱਧੂ ਜੀ ਜਾਂਦੇ ਨੇ ਲਾਹੌਰ ਤੋਂ ਮਹਾਰਾਜ ਜੀ ਦੇ ਦਰ ਤੇ ਜਾਂਦੇ ਨੇ, ਨਤਮਸਤਕ ਹੁੰਦੇ ਨੇ, ਸਤਸੰਗਤ ਕਰਦੇ ਨੇ, ਕਥਾ ਕੀਰਤਨ ਸੁਣਦੇ ਨੇ ਤੇ ਬਾਅਦ ਵਿੱਚ ਫਿਰ ਮਹਾਰਾਜ ਜੀ ਦੇ ਸਾਹਮਣੇ ਬੇਨਤੀ ਕਰਦੇ ਨੇ ਕਿ ਮਹਾਰਾਜ ਜੀ ਤੁਹਾਡੇ ਸੇਵਕ ਨੇ, ਤੁਹਾਡੇ ਸਿੱਖ ਨੇ, ਮਹਾਰਾਜ ਜੀ ਤੁਸੀਂ ਜਾਣੀ ਜਾਣ ਹੋ, ਦੱਸਣ ਦੀ ਕੀ ਲੋੜ ਹੈ, ਇੱਕ ਕਾਰਜ ਵੱਡਾ ਆਰੰਭ ਕੀਤਾ ਹੈ ਤੇ ਮੈਂ ਤੁਹਾਡੀ ਆਗਿਆ ਲੈਣ ਆਇਆ। ਮਹਾਰਾਜ ਜੀ ਕਿਰਪਾ ਕਰੋ, ਮੇਰੇ ਤੇ ਤਰਸ ਕਰੋ। ਇੱਟਾਂ ਪਕਾਉਣ ਦੇ ਮੈਂ ਆਵੇ ਲਾਏ ਤੇ ਉਹ ਆਵੇ ਹੁਣ ਖੋਲ੍ਹਣੇ ਨੇ, ਪਹਿਲਾਂ ਤੁਹਾਡੀ ਆਗਿਆ ਚਾਹੀਦੀ ਹੈ, ਤੁਸੀਂ ਆਗਿਆ ਕਰੋ ਤਾਂ ਕਿ ਮੇਰਾ ਜਿਹੜਾ ਕਾਰਜ ਸਫਲ ਹੋਇਆ ਮੈਨੂੰ ਦਿਖੇ। ਬੜਾ ਮਹਾਰਾਜ ਕਰਜ਼ ਲਿਆ ਹੈ। ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਅਰਦਾਸ ਕਰਨ ਆਏ ਹੋ, ਤੁਸੀਂ ਸਾਡੇ ਦਰ ਤੇ ਆਏ ਹੋ, ਖਾਲੀ ਕਿਵੇਂ ਮੁੜ ਜਾਓਗੇ? ਤੁਹਾਡਾ ਭਲਾ ਹੋਵੇਗਾ, ਤੁਹਾਡਾ ਕਾਰਜ ਸਫਲ ਹੋਏਗਾ, ਬਸ ਇੱਕ ਕੰਮ ਤੁਸੀਂ ਕਰਨਾ ਹੈ। ਮਹਾਰਾਜ ਜੀ ਹੁਕਮ ਕਰੋ, ਕੀ ਕੰਮ ਕਰਨਾ ਹੈ, ਕੀ ਕਾਰਜ ਕਰਨਾ ਹੈ? ਮਹਾਰਾਜ ਕਹਿੰਦੇ ਆਵੇ ਖੋਲ੍ਹਣ ਤੋਂ ਪਹਿਲਾਂ ਤੂੰ ਆਪਣੇ ਘਰ ਸਤਸੰਗਤ ਕਰਵਾਉਣੀ ਹੈ। ਆਪਣੇ ਘਰ ਦੇ ਵਿੱਚ ਸੰਗਤ ਨੂੰ ਬੁਲਾ ਕੇ ਕੀਰਤਨ, ਕਥਾ, ਪਾਠ, ਗੁਰੂ ਦਾ ਜਸ, ਹਰੀ ਦਾ ਜਸ ਕਰਵਾਉਣਾ ਹੈ। ਉਹ ਕਰਵਾ ਕੇ ਉਸ ਤੋਂ ਬਾਅਦ ਲੰਗਰ ਵਰਤਾਉਣਾ ਹੈ। ਸਾਰੀ ਸੰਗਤ ਨੂੰ ਕੋਈ ਵੀ ਲੰਗਰ ਛਕੇ ਬਿਨਾਂ ਨਾ ਜਾਏ, ਸਭ ਨੂੰ ਲੰਗਰ ਛਕਾਉਣਾ ਹੈ। ਸਾਧ ਸੰਗਤ ਜੀ, ਅੱਜ ਵੀ ਅਸੀਂ ਪ੍ਰੋਗਰਾਮ ਕਰਵਾਉਂਦੇ ਹਾਂ ਨਾ ਘਰਾਂ ਦੇ ਵਿੱਚ, ਤੇ ਸਤਿਗੁਰੂ ਮਹਾਰਾਜ ਜੀਆਂ ਨੇ ਇਹ ਮਰਿਆਦਾ ਦੇਖੋ ਸਾਨੂੰ ਸ਼ੁਰੂ ਤੋਂ ਕਿੱਡੀ ਸੋਹਣੀ ਤੇ ਸੁੰਦਰ ਬਣਾ ਕੇ ਦਿੱਤੀ ਹੈ। ਇਹਦੇ ਜੇ ਭਾਵਾਂ ਨੂੰ ਅਸੀਂ ਸਮਝਾਂਗੇ ਨਾ, ਇੱਕ ਇੱਕ ਨੁਕਤੇ ਨੂੰ ਅਸੀਂ ਸਮਝਾਂਗੇ, ਲੰਗਰ ਦੀ ਕੀ ਮਰਿਆਦਾ, ਸੰਗਤ ਨੂੰ ਇਹਦਾ ਕੀ ਮਹੱਤਵ ਹੈ, ਪਾਠ ਕਰਾਉਣ ਦਾ ਕੀ ਮਹੱਤਵ ਹੈ, ਅਰਦਾਸ ਦਾ ਕੀ ਮਹੱਤਵ ਹੈ। ਜਦੋਂ ਅਸੀਂ ਇਹਨਾਂ ਦੇ ਮਹੱਤਵ, ਇਹਨਾਂ ਦੀਆਂ ਸ਼ਕਤੀਆਂ ਸਮਝਾਂਗੇ ਨਾ, ਫਿਰ ਸਾਡਾ ਭਲਾ ਹੋਏਗਾ। ਅਸੀਂ ਮੈਨੂੰ ਮਾਫ ਕਰਿਓ ਮਹੱਤਵ ਨਹੀਂ ਸਮਝਦੇ।
ਬੜਾ ਦੇਖ ਕੇ ਕਈ ਵਾਰੀ ਨਾ ਦੁੱਖ ਹੁੰਦਾ ਹੈ, ਪਾਠ ਕਰਵਾ ਲਿਆ, ਚਲੋ ਪਾਠ ਕਈ ਵਾਰੀ ਸਮਝ ਸਕਨੇ ਆ ਕਿ ਕੰਮਕਾਰ ਹੁੰਦੇ ਨੇ, ਕੋਈ ਨਹੀਂ ਸੁਣ ਪਾਇਆ। ਸੁਖਮਨੀ ਸਾਹਿਬ ਦਾ ਪਾਠ ਜਾਂ ਜੋ ਵੀ ਅਖੰਡ ਪਾਠ ਸਾਹਿਬ, ਸਹਿਜ ਪਾਠ ਸਮਝ ਸਕਦੇ ਹਾਂ, ਕੰਮਕਾਰ ਬੜੇ, ਭੱਜ ਨੱਠ ਬੜੀ ਹੁੰਦੀ ਹੈ, ਨਹੀਂ ਸੁਣ ਪਾਏ। ਇੱਕ ਘੰਟੇ ਦਾ, ਡੇਢ ਘੰਟੇ, ਸਵਾ ਦਾ ਪਾਠ ਸੁਖਮਨੀ ਸਾਹਿਬ ਦਾ ਹੁੰਦਾ, ਵੈਸੇ ਤੇ ਸੁਣਨਾ ਚਾਹੀਦਾ। ਕਰਾਉਣ ਦਾ ਫਾਇਦਾ ਹੀ ਤਾਂ ਹੈ ਜੇ ਤੁਸੀਂ ਕੋਲ ਬੈਠ ਕੇ ਸੁਣੋਗੇ। ਚਲੋ ਸਮਝ ਗਏ, ਕੰਮਕਾਰ ਸਨ, ਤਿਆਰੀਆਂ ਕਰਨੀਆਂ ਸਨ, ਸੰਗਤ ਆਈ, ਸਾਰਾ ਕੁਝ ਘਰ ਦੇ ਵਿੱਚ ਚਾਰ ਜੀ ਆ ਜਾਣ ਬੜੇ ਕੰਮ ਹੋ ਜਾਂਦੇ ਨੇ, ਤੇ ਜੇ ਚਾਲੀ ਪੰਜਾਹ ਸੰਗਤ ਆ ਗਈ ਤੇ ਕਿੰਨਾ ਕੁਝ ਕਰਨਾ ਪੈਂਦਾ, ਸਮਝ ਸਕਦੇ ਹਾਂ। ਪਰ ਸਾਧ ਸੰਗਤ ਜੀਓ, ਲੇਕਿਨ ਅਰਦਾਸ ਔਰ ਹੁਕਮਨਾਮਾ ਵੀ ਨਹੀਂ ਅਸੀਂ ਸਰਵਣ ਕਰ ਸਕਦੇ ਕਿਆ? ਮਹਾਰਾਜ ਜੀ ਦੇ ਦਰ ਤੇ ਪੰਜ ਦਸ ਮਿੰਟ ਦੀ ਅਰਦਾਸ ਵਿੱਚ ਵੀ ਨਹੀਂ ਖੜੇ ਹੋ ਰਹੇ। ਕਿੱਡੇ ਕਲਯੁਗ ਦੀ ਨਿਸ਼ਾਨੀ ਕਵਾਂਗੇ, ਕਿੱਡੇ ਦੁੱਖ ਦੀ ਗੱਲ ਕਵਾਂਗੇ। ਜਿਹੜਾ ਗ੍ਰੰਥੀ ਸਿੰਘ ਅਰਦਾਸ ਕਰ ਰਿਹਾ ਤੁਹਾਡੇ ਭਲੇ ਦੀ, ਨਾਮ ਲੈ ਕੇ ਮਹਾਰਾਜ ਅੱਗੇ ਅਰਦਾਸ ਕਰ ਰਿਹਾ ਕਿ ਸਤਿਗੁਰੂ ਜੀ ਭਲਾ ਕਰਿਓ, ਪਰਿਵਾਰ 'ਚ ਸੁੱਖ ਵਰਤਾਇਓ, ਤੇ ਜਿਨ੍ਹਾਂ ਦੀ ਅਰਦਾਸ ਹੋ ਰਹੀ ਹੈ ਉਹ ਹੋਰ ਹੀ ਕਿਤੇ ਨੇ, ਧਿਆਨ ਨਹੀਂ ਉਹਨਾਂ ਦਾ। ਬਿਨਾਂ ਧਿਆਨ ਤੋਂ ਅਰਦਾਸ ਕਿਸ ਤਰ੍ਹਾਂ ਸਾਡੇ ਗੁਰੂ ਚਰਨਾਂ 'ਚ ਪ੍ਰਵਾਨ ਹੋਏਗੀ? ਕਰਨ ਵਾਲਾ ਧਿਆਨ ਟਿਕਾ ਲਏਗਾ, ਪਰ ਸੁਣਨ ਵਾਲਿਆਂ ਦਾ ਧਿਆਨ ਟਿਕਾਣਾ ਔਖਾ ਹੁੰਦਾ ਸਗੋਂ। ਜਿਹੜੇ ਸੁਣ ਰਹੇ ਨੇ, ਜਿਹੜੇ ਖੜੇ ਨੇ, ਉਹਨਾਂ ਦਾ ਧਿਆਨ ਟਿਕਾਉਣਾ ਇਸ ਕਰਕੇ ਬੜਾ ਜ਼ਰੂਰੀ ਹੋ ਜਾਂਦਾ ਹੈ ਤਾਂ ਕਿ ਸਾਨੂੰ ਮਹਾਤਮ ਇਹਦਾ ਪੂਰਾ ਮਿਲੇ। ਅਸੀਂ ਜਿਹੜਾ ਵੀ ਪ੍ਰੋਗਰਾਮ ਕਰਨੇ ਆ, ਇੱਕ ਇੱਕ ਚੀਜ਼ ਉਹਦੇ ਵਿੱਚ ਦੇਖੋ ਕਿਤੇ ਕਮੀ ਨਾ ਰਹਿ ਜਾਏ। ਕਿਸ ਗੱਲ ਦੀ ਮੈਂ ਕਮੀ ਦੀ ਗੱਲ ਕਰ ਰਿਹਾ? ਗੁਰੂ ਦੀ ਮਰਿਆਦਾ ਦੀ ਔਰ ਗੁਰੂ ਦੀ ਸੇਵਾ ਦੀ, ਸਤਕਾਰ ਦੀ ਔਰ ਸੰਗਤ ਦੀ, ਪਲੱਸ ਸੰਗਤ ਦੀ ਵੀ। ਇਹ ਕੋਈ ਕਮੀ ਇਹਨਾਂ ਚੋਂ ਨਾ ਰਹਿ ਜਾਏ, ਇੱਕ ਵੀ ਕਮੀ। ਮਹਾਰਾਜ ਨੇ ਕਿਹਾ ਭਾਈ ਬੁੱਧੂ ਜੀ ਨੂੰ ਕਿ ਤੁਸੀਂ ਘਰ ਸਤਸੰਗਤ ਕਰਾਣੀ ਹੈ, ਕਥਾ ਕੀਰਤਨ ਪਾਠ ਕਰਾਓ, ਗੁਰੂ ਦਾ ਦੀਵਾਨ ਸਜਾਓ, ਸਮਾਪਤੀ ਤੋਂ ਬਾਅਦ ਲੰਗਰ ਵਰਤਾਓ ਤੇ ਕੋਈ ਵੀ ਲੰਗਰ ਛਕੇ ਬਿਨਾਂ ਨਾ ਜਾਏ ਤੁਹਾਡੇ ਘਰੋਂ। ਕਹਿਣ ਲੱਗੇ ਮਹਾਰਾਜ ਸੱਤ ਬਚਨ ਤੇ ਕੋਈ ਗੱਲ ਨਹੀਂ ਮਹਾਰਾਜ, ਜਿਵੇਂ ਤੁਹਾਡਾ ਹੁਕਮ ਮਹਾਰਾਜ ਜੀ, ਸੋਹਣਾ ਦੀਵਾਨ ਸਜਾਵਾਂਗੇ, ਸੋਹਣਾ ਪ੍ਰੋਗਰਾਮ ਕਰਾਂਗੇ, ਅਰਦਾਸ ਕਰਾਵਾਂਗੇ ਤੇ ਫਿਰ ਮਹਾਰਾਜ ਇਹ ਮੈਂ ਫਿਰ ਆਵੇ ਜਿਹੜੇ ਆਪਣੇ ਖੋਲਾਂਗਾ। ਮਹਾਰਾਜ ਨੇ ਭੇਜ ਦਿੱਤਾ, ਚਲਿਆ ਗਿਆ ਆਪਣੇ ਘਰ ਸਦਨ, ਸਮਾਂ ਦਿਨ ਨਿਯਤ ਕਰ ਲਿਆ, ਤਿਆਰੀਆਂ ਸਾਰੀਆਂ ਕਰ ਲਈਆਂ, ਸੋਹਣਾ ਦੀਵਾਨ ਸਜਾਇਆ, ਸਾਰੇ ਨਗਰ ਦੀ ਸੰਗਤ ਨੂੰ ਬੁਲਾਇਆ, ਸਿੱਖ ਸੰਗਤਾਂ ਆਈਆਂ, ਹੋਰ ਵੀ ਆਏ, ਪਾਠ ਹੋਇਆ, ਕੀਰਤਨ ਹੋਇਆ, ਕਥਾ ਵਿਚਾਰਾਂ ਹੋਈਆਂ, ਸੋਹਣਾ ਦੀਵਾਨ, ਅਰਦਾਸ ਬੇਨਤੀ ਸਮਾਪਤੀ ਹੋਈ ਤੇ ਸਮਾਪਤੀ ਤੋਂ ਬਾਅਦ ਲੰਗਰ ਵਰਤਾਇਆ ਗਿਆ। ਸਾਰੀ ਸੰਗਤ ਨੇ ਬੜੇ ਆਨੰਦ ਨਾਲ, ਬੜੇ ਚਾਵਾਂ ਨਾਲ ਲੰਗਰ ਛਕਿਆ, ਸਾਰੀ ਸੰਗਤ ਲੰਗਰ ਛਕ ਕੇ ਚਲੀ ਗਈ। ਇੱਕ ਸਿੱਖ ਭਾਈ ਲਖੂ ਜੀ ਸਨ, ਉਹ ਥੋੜੀ ਦੇਰ ਬਾਅਦ ਆਏ। ਇਹ ਗੁਰੂ ਸਾਹਿਬ ਦੀ ਮਹਾਰਾਜ ਜੀ ਦੇ ਸਮਝਾਉਣ ਦੇ ਇੱਕ ਵਿਧੀ ਸੀ। ਇਹ ਪਤਾ ਨਹੀਂ ਮਹਾਰਾਜ ਆਪ ਹੀ ਉਸ ਰੂਪ ਭਾਈ ਲਖੂ ਜੀ ਦੇ ਰੂਪ ਦੇ ਵਿੱਚ ਆਏ ਹੋਣ, ਮਹਾਰਾਜ ਆਪ ਹੋਣ। ਸਮਝਿਓ ਸਾਧ ਸੰਗਤ ਜੀਓ, ਅੱਜ ਦੇ ਸਮੇਂ 'ਚ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਇਸ ਸਾਖੀ ਤੋਂ। ਭਾਈ ਲਖੂ ਜੀ ਆਏ, ਸਮਾਪਤੀ ਹੋ ਗਈ, ਲੰਗਰ ਸਮਾਪਤ ਹੋ ਗਿਆ ਤੇ ਆ ਕਰਕੇ ਬੈਠ ਗਏ। ਪੰਗਤਾਂ ਕਿਉਂ ਵਿਛੀਆਂ ਹੋਈਆਂ ਸਨ, ਜਿੱਥੇ ਸੰਗਤ ਬੈਠੀ ਸੀ ਉੱਥੇ ਬਹਿ ਗਏ। ਭਾਈ ਬੁੱਧੂ ਜੀ ਨੇ ਦੇਖਿਆ, ਕਹਿੰਦੇ ਹਾਂਜੀ ਤੁਸੀਂ ਕੌਣ? ਕਹਿਣ ਲੱਗੇ ਜੀ ਮੇਰਾ ਨਾਂ ਲਖੂ ਹੈ, ਮੈਂ ਗੁਰੂ ਮਹਾਰਾਜ ਦਾ ਸਿੱਖ ਹਾਂ ਤੇ ਮੈਂ ਲੰਗਰ ਛਕਣਾ, ਮੈਨੂੰ ਪ੍ਰਸ਼ਾਦਾ ਛਕਾ ਦਿਓ। ਤੇ ਭਾਈ ਬੁੱਧੂ ਜੀ ਨੇ ਸਾਧ ਸੰਗਤ ਜਵਾਬ ਦੇ ਦਿੱਤਾ। ਕਹਿੰਦੇ ਹੁਣ ਆਏ ਉਹ, ਲੰਗਰ ਤੇ ਵਰਤ ਗਿਆ, ਲੰਗਰ ਤੇ ਸੰਗਤ ਛਕ ਕੇ ਚਲੀ ਗਈ, ਪਾਠ ਹੋ ਗਿਆ, ਦੀਵਾਨ ਹੋ ਗਿਆ, ਸਾਰਾ ਕੁਝ ਹੋ ਗਿਆ, ਹੁਣ ਆਏ ਉਹ ਲੰਗਰ ਛਕਣ ਪਈ, ਲੰਗਰ ਤੇ ਹੈ ਨਹੀਂ, ਹੈਗਾ ਸੀ ਪਰ ਨਾ ਵੀ ਹੋਵੇ ਛਕਾਓ, ਖਾਲੀ ਨਾ ਮੋੜੋ। ਜਲ ਛਕਾਓ, ਦੁੱਧ ਗਰਮ ਕਰਕੇ ਛਕਾ ਦਿਓ, ਚਾਹ ਨਾਸ਼ਤਾ ਜੋ ਵੀ ਹੋ ਸਕਦਾ ਹੈ, ਖਾਲੀ ਨਾ ਮੋੜੋ ਕਿਸੇ ਨੂੰ। ਚਾਹੇ ਸਾਡੇ ਘਰ ਦੁਸ਼ਮਣ ਵੀ ਆ ਗਿਆ ਨਾ, ਰੋਟੀ ਪਾਣੀ ਪ੍ਰਸ਼ਾਦੇ ਤੋਂ ਖਾਲੀ ਨਾ ਮੋੜੋ। ਜੇ ਅਗਲੇ ਨੇ ਮੰਗ ਹੀ ਲਿਆ ਤੇ ਫਿਰ ਨਾ ਮੋੜੋ। ਵੈਸੇ ਤੇ ਆਪਣਾ ਹੀ ਸਾਡਾ ਸੁਭਾਅ ਹੋਵੇ, ਮਰਿਆਦਾ ਹੋਵੇ ਵੀ ਕਿਸੇ ਨੂੰ ਪੁੱਛੋ ਭਾਈ ਛਕ ਕੇ ਜਾਓ। ਇਹ ਮਹਾਰਾਜ ਜੀ ਦੀ ਮਰਿਆ ਬੜੀਆਂ ਸਾਖੀਆਂ ਇਤਿਹਾਸ 'ਚ ਭਰੀਆਂ ਪਈਆਂ ਨੇ ਇਸ ਮਰਿਆਦਾ ਦੇ ਪ੍ਰਥਾਏ ਵੀ ਕੋਈ ਲੰਗਰ 'ਚੋਂ ਨਾ ਖਾਲੀ ਮੁੜ ਕੇ ਜਾਏ। ਤੇ ਭਾਈ ਬੁੱਧੂ ਜੀ ਨੇ ਮੋੜ ਦਿੱਤਾ ਭਾਈ ਲੱਖੂ ਜੀ ਨੂੰ। ਕਹਿੰਦੇ ਜੀ ਨਹੀਂ ਆ। ਕਹਿੰਦੇ ਸੋਚ ਲਓ ਭਾਈ ਬੁੱਧੂ ਬੁੱਧੂ ਜੀ, ਚੇਤੇ ਕਰ ਲਓ ਗੁਰੂ ਸਾਹਿਬ ਜੀ ਦੇ ਬਚਨ, ਨਹੀਂ ਤੇ ਆਵੇ ਤੁਹਾਡੇ ਕੱਚੇ ਰਹਿ ਜਾਣੇ ਨੇ। ਬਚਨ ਕਰਤੇ, ਸੋਚ ਲਓ ਆਵੇ ਕੱਚੇ ਰਹਿ ਜਾਣਗੇ। ਭਾਈ ਬੁੱਧੂ ਜੀ ਹਉਮੈ ਚ ਆ ਗਏ। ਇਨਵੈਸਟ ਬੜਾ ਕੀਤਾ ਸੀ ਨਾ, ਕੰਮ ਬੜਾ ਵੱਡਾ ਖੋਲ੍ਹ ਲਿਆ। ਕਈ ਵਾਰੀ ਬੰਦੇ ਦਾ ਕੰਮ ਬੰਦੇ ਦਾ ਅਹੰਕਾਰ ਬਣ ਜਾਂਦਾ ਤੇ ਬੰਦੇ ਨੂੰ ਡੇਗ ਦਿੰਦਾ ਹੈ। ਇਸ ਲਈ ਮਹਾਰਾਜ ਕਹਿੰਦੇ ਭਾਈ ਆਪਣਾ ਪਸਾਰਾ ਨਾ ਪੂਰਾ ਜਿਹਾ ਰੱਖੋ, ਲਿਮਟਿਡ ਜਿਹਾ ਰੱਖੋ। ਇੰਨਾ ਕਈ ਪਸਾਰਾ ਪਸਾਰ ਲੈਂਦੇ ਨੇ, ਬੰਦੇ ਨੂੰ ਹੰਕਾਰ ਹੋ ਜਾਂਦਾ ਵੀ ਮੈਂ ਹੀ ਮੈਂ ਹੁਣ ਤਾਂ ਚਾਰੋਂ ਪਾਸੇ, ਮੇਰੇ ਬਿਨਾਂ ਹੁਣ ਹੋਰ ਕੋਈ ਨਹੀਂ। ਕਹਿੰਦੇ ਲੈ ਤੂੰ ਬੜਾ ਆਇਆ ਮੇਰੇ ਆਵੇ ਕੱਚੇ ਕਰਾਉਣ ਵਾਲਾ। ਬੜਾ ਕੁਛ ਬੋਲਿਆ, ਬੜਾ ਕੁਛ ਹੋਇਆ। ਹੰਕਾਰ ਜਦੋਂ ਆ ਜਾਂਦਾ ਨਾ ਫਿਰ ਬੰਦੇ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਕੀ ਬੋਲ ਰਿਹਾ, ਮੈਂ ਕਿਸ ਤਰ੍ਹਾਂ ਬੋਲ ਰਿਹਾ, ਮੇਰੇ ਬੋਲੇ ਦਾ ਕੀ ਅਸਰ ਹੋਏਗਾ। ਕਹਿੰਦੇ ਜਾਓ, ਚਲੇ ਜਾਓ, ਕੋਈ ਲੰਗਰ ਲੁੰਗਰ ਨਹੀਂ, ਕਹਿ ਕੇ ਮੋੜ ਦਿੱਤਾ। ਜਾ ਕੇ ਜਦੋਂ ਖੋਲੇ ਆਵੇ ਤੇ ਸਾਧ ਸੰਗਤ ਜੀ ਸਾਰੀਆਂ ਇੱਟਾਂ ਕੱਚੀਆਂ, ਇੱਕ ਵੀ ਇੱਟ ਨਹੀਂ ਪੱਕੀ, ਸਾਰੀਆਂ ਇੱਟਾਂ ਕੱਚੀਆਂ ਪਿੱਲੀਆਂ ਬਾਹਰ ਨਿਕਲ ਰਹੀਆਂ ਨੇ। ਕਹਿੰਦੇ ਹੋ ਹੀ ਨਹੀਂ ਸਕਦਾ। ਭਾਈ ਬੁੱਧੂ ਜੀ ਕਹਿੰਦੇ ਹੋ ਹੀ ਨਹੀਂ ਸਕਦਾ, ਗੁਰੂ ਸਾਹਿਬ ਦਾ ਬਚਨ ਮੁੜ ਹੀ ਨਹੀਂ ਸਕਦਾ। ਇਹ ਕਿੱਦਾਂ ਹੋ ਗਿਆ, ਇਹ ਕਿਸ ਤਰ੍ਹਾਂ ਹੋ ਗਿਆ? ਚਲੇ ਗਏ ਦੁਬਾਰਾ ਉਸੇ ਵੇਲੇ। ਇੰਨਾ ਇਨਵੈਸਟ ਕੀਤਾ, ਇੰਨਾ ਕਰਜ਼ਾ ਚੱਕਿਆ ਸੀ, ਬਹੁਤ ਕੰਮ ਖਰਾਬ ਹੋ ਜਾਣਾ ਸੀ ਉਹਨਾਂ ਦਾ। ਤੇ ਪਸੀਨੇ ਛੁੱਟ ਗਏ, ਰੰਗ ਉੱਡ ਗਿਆ। ਭੱਜੇ ਮਹਾਰਾਜ ਦੇ ਦਰ ਤੇ ਜਾ ਕੇ ਚਰਨ ਫੜ ਲਏ। ਮਹਾਰਾਜ ਤੁਹਾਡਾ ਬਚਨ ਤੇ ਮੁੜਦਾ ਨਹੀਂ, ਕਿਵੇਂ ਮੁੜ ਗਿਆ?
ਮਹਾਰਾਜ ਜੀ ਤੁਹਾਡਾ ਬਚਨ, ਮੇਰੀਆਂ ਇੱਟਾਂ ਸਾਰੀਆਂ ਕੱਚੀਆਂ ਨਿਕਲ ਆਈਆਂ, ਪਿੱਲੀਆਂ ਨਿਕਲ ਆਈਆਂ, ਤੁਸੀਂ ਕਿਹਾ ਸੀ ਆਵੇ ਪੱਕੇ ਇੱਟਾਂ ਪੱਕੀਆਂ ਨਿਕਲਣਗੀਆਂ, ਮੈਂ ਸਾਰੀ ਮਰਿਆਦਾ ਪੁਗਾਈ ਹੈ ਮਹਾਰਾਜ, ਸਾਰੇ ਬਚਨ ਮੰਨੇ, ਇਹ ਕਿਵੇਂ ਹੋ ਸਕਦਾ ਹੈ, ਤੁਹਾਡਾ ਬਚਨ ਕਿਵੇਂ ਮੁੜ ਸਕਦਾ ਹੈ? ਤੇ ਸਾਧ ਸੰਗਤ ਜੀ ਇੱਥੇ ਧਿਆਨ ਦਿਓ, ਸਾਡੇ ਗੁਰੂ ਸਾਹਿਬ ਜੀ ਆਪਣੇ ਸਿੱਖਾਂ ਦਾ ਕਿੰਨਾ ਸਤਿਕਾਰ ਕਰਦੇ ਨੇ। ਤੇ ਮਹਾਰਾਜ ਨੇ ਜੋ ਜਵਾਬ ਦਿੱਤਾ ਨਾ, ਮਹਾਰਾਜ ਕਹਿੰਦੇ ਅਸੀਂ ਬੇਸ਼ੱਕ ਗੁਰੂ ਹਾਂ, ਸਾਡਾ ਬਚਨ ਸਾਡਾ ਸਿੱਖ ਮੋੜ ਸਕਦਾ ਹੈ, ਪਰ ਸਿੱਖ ਦਾ ਬਚਨ ਅਸੀਂ ਨਹੀਂ ਮੋੜ ਸਕਦੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਹਾਰਾਜ ਜੀ ਕਹਿੰਦੇ ਇੱਕ ਸਿੱਖ ਦੇ ਵਿੱਚ ਇੰਨਾ ਬਲ ਹੈ, ਗੁਰੂ ਦਾ ਬਚਨ ਮੋੜ ਲਏਗਾ। ਕਮਾਈ ਵਾਲੇ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ, ਪਰ ਉਸ ਕਮਾਈ ਵਾਲੇ ਦਾ ਕਹਿੰਦੇ ਅਸੀਂ ਨਹੀਂ ਮੋੜ ਸਕਦੇ। ਮੁੜ ਗਿਆ ਬਚਨ, ਤੁਹਾਡੇ ਦਰ ਤੇ ਆਇਆ ਹੋਏਗਾ ਕੋਈ ਗੁਰੂ ਦਾ ਪਿਆਰਾ ਤੇ ਤੁਸੀਂ ਮੋੜ ਦਿੱਤਾ ਉਹਨੂੰ। ਕਹਿੰਦੇ ਮਹਾਰਾਜ ਆਇਆ ਤੇ ਸਹੀ ਭਾਈ ਲੱਖੂ ਜੀ, ਉਹਦੇ 'ਚ ਇੰਨਾ ਬਲ ਸੀ, ਉਹਨੇ 'ਚ ਇੰਨੀ ਉਹਦੇ 'ਚ ਇੰਨੀ ਸ਼ਕਤੀ ਸੀ, ਉਹਦੀ ਇੰਨੀ ਬੰਦਗੀ ਸੀ, ਮੇਰੇ ਤੋਂ ਭੁੱਲ ਹੋ ਗਈ ਮਹਾਰਾਜ, ਪੈਰੀਂ ਪੈ ਗਿਆ। ਜਦੋਂ ਦਿਖਿਆ ਸਾਰਾ ਕੁਝ ਹੁਣ ਤਾਂ ਬਰਬਾਦ ਹੋ ਗਿਆ, ਮਹਾਰਾਜ ਕੁਝ ਕਰੋ, ਮਹਾਰਾਜ ਕੁਝ ਕਰੋ। ਸਤਿਗੁਰੂ ਜੀ ਕਹਿੰਦੇ ਕੀ ਕਰੀਏ ਹੁਣ, ਬਚਨ ਨਹੀਂ ਮੁੜ ਸਕਦੇ, ਨਾ ਸਿੱਖ ਦੇ, ਸਿੱਖ ਸਾਡੇ ਮੋੜ ਸਕਦਾ ਹੈ। ਫਿਰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਦਰ ਤੇ ਆਏ ਦੀ। ਮਹਾਰਾਜ ਨੇ ਬਚਨ ਕੀਤਾ, ਤੁਹਾਡੀਆਂ ਇੱਟਾਂ ਵਿਕਣਗੀਆਂ। ਕੱਚੀਆਂ ਹੋਣ ਦਾ ਸਿੱਖ ਨੇ ਬਚਨ ਕੀਤਾ, ਹੁਣ ਪੱਕੀਆਂ ਨਹੀਂ ਹੋਣੀਆਂ, ਜਿੰਨੇ ਮਰਜ਼ੀ ਆਵੇ ਭਖਾ ਲਓ, ਜਿੰਨੀ ਮਰਜ਼ੀ ਅੱਗ ਬਾਲ ਲਓ, ਇਹ ਪੱਕੀਆਂ ਹੋਣ ਨਹੀਂ ਲੱਗੀਆਂ, ਪਰ ਤੁਹਾਡਾ ਨੁਕਸਾਨ ਨਹੀਂ ਹੋਣ ਦਿਆਂਗੇ। ਮਹਾਰਾਜ ਕਹਿੰਦੇ ਤੁਹਾਡੇ ਇਹ ਜਿਹੜੀਆਂ ਇੱਟਾਂ ਪਿੱਲੀਆਂ ਹੀ ਨੇ ਨਾ, ਇਹ ਪੱਕੀਆਂ ਦੇ ਭਾਅ ਹੀ ਵਿਕਣਗੀਆਂ, ਇੱਕ ਵੱਧ ਕੀਮਤ 'ਚ ਸਗੋਂ ਵਿਕਣਗੀਆਂ। ਭਰੋਸਾ ਰੱਖਿਓ, ਵਿਸ਼ਵਾਸ ਨਾ ਡੁਲਾਇਓ। ਹੁਣ ਭਰੋਸਾ ਬਣਾ ਲਿਆ ਮਹਾਰਾਜ ਦੇ ਦਰ ਤੇ ਵੀ ਮਹਾਰਾਜ ਨੇ ਹੁਣ ਕਹਿ ਤਾ, ਸਿੱਖ ਹੀ ਸੀ ਮਹਾਰਾਜ ਦਾ, ਭੁੱਲ ਹੋ ਜਾਂਦੀ ਹੈ, ਪਰ ਉਹ ਭੁੱਲ ਤੋਂ ਸੁਧਾਰ ਕੇ ਅੱਗੇ ਜੇ ਬੰਦਾ ਜੀਵਨ ਬਤੀਤ ਕਰ ਲਏ ਤੇ ਮਹਾਰਾਜ ਭੁੱਲ ਬਖਸ਼ ਦਿੰਦੇ ਨੇ, ਸਜ਼ਾ ਨਹੀਂ ਫਿਰ ਦਿੰਦੇ ਉਸ ਭੁੱਲ ਦੀ, ਬਖਸ਼ ਲੈਂਦੇ ਨੇ। ਮਹਾਰਾਜ ਨੇ ਬਖਸ਼ ਲਿਆ। ਜਦੋਂ ਗਏ ਵਾਪਸ ਆਏ, ਕੁਝ ਦਿਨ ਕੁਝ ਸਮਾਂ ਇੰਤਜ਼ਾਰ ਕੀਤਾ ਤੇ ਭਾਰੀ ਵਰਖਾ ਹੋਣੀ ਸ਼ੁਰੂ ਹੋ ਗਈ। ਬਹੁਤ ਦਿਨ ਲਗਾਤਾਰ ਵਰਖਾ ਹੁੰਦੀ ਰਹੀ, ਬਹੁਤ ਦਿਨ। ਤੇ ਹੋਰ ਜਿਹੜੇ ਵੀ ਆਵੇ ਲਾਉਣ ਵਾਲੇ ਸਨ, ਉਹਨਾਂ ਦਾ ਕੰਮ ਸਾਰਿਆਂ ਦਾ ਰੁਕ ਗਿਆ, ਸਭ ਨੇ ਬੰਦ ਕਰ ਦਿੱਤਾ। ਤੇ ਇੱਕ ਰਾਜੇ ਦਾ ਬੜਾ ਵੱਡਾ ਮਹਿਲ ਬਣਨਾ ਸ਼ੁਰੂ ਹੋਇਆ ਸੀ ਤੇ ਉਹਨਾਂ ਦੀਆਂ ਨੀਹਾਂ ਭਰੀਆਂ ਜਾਣੀਆਂ ਸਨ ਤੇ ਉੱਥੇ ਲੋੜ ਸੀ ਇੱਟਾਂ ਦੀ। ਸਾਰੇ ਪਾਸੇ ਕੰਮ ਬੰਦ ਹੋ ਗਿਆ, ਕੇਵਲ ਤੇ ਕੇਵਲ ਭਾਈ ਬੁੱਧੂ ਜੀ ਦੇ ਪਾਸ ਹੀ ਇੱਟਾਂ ਸਨ, ਕੱਚੀਆਂ ਪਿੱਲੀਆਂ ਇੱਟਾਂ ਉਹੀ ਨੀਹਾਂ 'ਚ ਭਰੀਆਂ ਜਾਂਦੀਆਂ ਨੇ। ਤੇ ਉਹ ਆ ਗਏ ਰਾਜੇ ਦੇ ਸਿਪਾਹੀ ਜਿਹੜੇ ਸਨ ਆਗੂ ਭੇਜੇ, ਉਹ ਕਹਿੰਦੇ ਜੀ ਇੱਟਾਂ ਚਾਹੀਦੀਆਂ। ਕਹਿੰਦੇ ਸਾਡੇ ਕੋਲ ਸਾਰੀਆਂ ਕੱਚੀਆਂ ਪਿੱਲਾਂ ਪਿੱਲੀਆਂ ਇੱਟਾਂ ਨੇ। ਡਿਮਾਂਡ ਬੜੀ ਹੋ ਗਈ, ਡਿਮਾਂਡ ਵੱਧ ਗਈ।
ਜਿਹੜੀਆਂ ਇੱਟਾਂ ਦੀ ਚੀਜ਼ ਕੁਆਲਿਟੀ ਉਹ ਸੀ, ਬੇਸ਼ੱਕ ਕੱਚੀ ਪਿੱਲੀ ਸੀ, ਪਰ ਉਹ ਕਹਿੰਦੇ ਅਸੀਂ ਨੀਹਾਂ 'ਚ ਵਰਤਣੀਆਂ ਨੇ, ਅਸੀਂ ਪੱਕੀ ਦਾ ਰੇਟ ਦੇ ਦਿਆਂਗੇ ਤੁਹਾਨੂੰ ਪੱਕੀਆਂ ਦਾ, ਤੇ ਤੁਸੀਂ ਸਾਨੂੰ ਦੇ ਦਿਓ, ਕੰਮ ਖੜਾ ਹੋ ਜਾਣਾ, ਰਾਜੇ ਦਾ ਮਹਿਲ ਬਣ ਰਿਹਾ ਸਾਨੂੰ ਨੀਹਾਂ 'ਚ। ਭਾਈ ਬੁੱਧੂ ਸ਼ਾਹ ਜੀ ਨੇ ਉਸੇ ਵੇਲੇ ਉੱਥੇ ਹੀ ਖੜੇ ਮਹਾਰਾਜ ਦੇ ਹਾਜ਼ਰ ਨਾਜ਼ਰ ਜਾਣ ਕੇ ਹੱਥ ਜੋੜੇ ਤੇ ਨਮਸਕਾਰ ਕੀਤੀ, ਬੰਦਨਾ ਕੀਤੀ। ਦੇਖ ਕੇ ਲੋਕ ਵੀ ਹੈਰਾਨ ਹੋ ਗਏ ਵੀ ਕਿੱਧਰ ਮੱਥਾ ਟੇਕੀ ਜਾ ਰਹੇ ਹੋ। ਕਹਿੰਦੇ ਬਸ ਮੈਂ ਜਾਣਦਾ ਤੇ ਮੇਰਾ ਗੁਰੂ ਜਾਣਦਾ ਵੀ ਮੈਂ ਕਿੱਥੇ ਮੱਥਾ ਟੇਕਿਆ। ਗੁਰੂ ਸਾਹਿਬ ਇੰਨਾ ਫਿਕਰ ਕਰਦੇ ਨੇ ਸਾਡਾ, ਸਤਿਗੁਰੂ ਜੀ ਇੰਨੇ ਕਾਰਜ ਸਵਾਰਦੇ ਨੇ ਸਾਡੇ। ਅਸੀਂ ਭੁੱਲਣਾ ਕਰ ਦਈਏ ਨਾ, ਫਿਰ ਵੀ ਮਹਾਰਾਜ ਕਾਰਜ ਸਵਾਰਦੇ ਨੇ। ਅਸੀਂ ਅੱਜ ਇੰਨੇ ਪੜ੍ਹੇ ਲਿਖੇ ਸਿਆਣੇ ਬੈਠੇ ਹਾਂ, ਜੇ ਸਮਝੀਏ ਵੀ ਅਸੀਂ ਭੁੱਲਣਾ ਕਰੀਏ ਹੀ ਕਿਉਂ, ਅਸੀਂ ਗਲਤੀ ਕਰੀਏ ਹੀ ਕਿਉਂ। ਅਸੀਂ ਸਿਆਣੇ ਆ, ਗੁਰੂ ਤੋਂ ਰੋਜ਼ ਸਮਝ ਲੈਨੇ ਆ, ਮਤ ਲੈਨੇ ਆ, ਮਰਿਆਦਾ ਨੂੰ ਫੋਲੋ ਕਰੀਏ, ਗੁਰੂ ਮਹਾਰਾਜ ਜੀ ਦੇ ਮਾਨ ਸਨਮਾਨ ਸਤਿਕਾਰ ਨੂੰ ਫੋਲੋ ਕਰੀਏ। ਪਾਠ ਕਰਦੇ ਹਾਂ, ਕਰਾਉਂਦੇ ਹਾਂ, ਸਭ ਕੁਝ ਇਹਦੇ ਵਿੱਚ ਪਿਆਰ ਲੈ ਕੇ ਆਈਏ, ਸਤਿਕਾਰ ਲੈ ਕੇ ਆਈਏ, ਗੁਰੂ ਦੇ ਪ੍ਰਤੀ ਪ੍ਰੇਮਾ ਭਾਵ ਲੈ ਕਰਕੇ ਆਈਏ। ਜੋ ਮਹਾਰਾਜ ਜੀ ਕਹਿੰਦੇ ਨੇ ਭਾਈ ਵਪਾਰੀ ਬਣੋ ਸੱਚੇ ਦੇ, ਪੱਕੇ ਦੇ, ਕੱਚੇ ਦੇ ਵਪਾਰੀ ਬਣ ਕੇ ਸਾਡੇ ਜੀਵਨ 'ਚ ਕੀ ਆਏਗਾ। ਸਤਿਗੁਰੂ ਮਹਾਰਾਜ ਕਹਿੰਦੇ ਵਿਣ ਗੁਰ ਕਿਨੈ ਨ ਲੱਦਿਆ, ਅੰਧੇ ਭੌਂਕ ਮੂਏ ਕੁੜਿਆਰਾ। ਆਹ ਹਾਲਤ ਹੋਏਗੀ ਬਿਨਾਂ ਗੁਰੂ ਤੋਂ। ਜਿਵੇਂ ਇੱਕ ਅੰਨਾ ਇਨਸਾਨ ਦਰ ਦਰ ਦੀਆਂ ਠੋਕਰਾਂ ਖਾਂਦਾ, ਗੁਰੂ ਦੇ ਗਿਆਨ ਤੋਂ ਬਿਨਾਂ ਅਸੀਂ ਵੀ ਅੰਨੇ ਇੱਧਰ ਉੱਧਰ ਭਟਕਦੇ ਹੀ ਰਹਾਂਗੇ। ਮਨਮੁਖ ਦੂਜੇ ਪਚ ਮੂਏ ਨਾ ਬੂਝੈ ਵਿਚਾਰਾ। ਮਨਮੁਖ ਇਨਸਾਨ ਕਦੇ ਵੀ ਗੁਰੂ ਦੀ ਸੋਹਣੀ ਸੁਚੱਜੀ ਵਿਚਾਰ ਨੂੰ ਬੁੱਝ ਨਹੀਂ ਪਾਉਂਦੇ, ਸਮਝ ਨਹੀਂ ਪਾਉਂਦੇ, ਜਾਣ ਨਹੀਂ ਪਾਉਂਦੇ, ਸਦਾ ਖੁਆਰ ਹੀ ਹੁੰਦੇ ਰਹਿੰਦੇ ਨੇ। ਇਕਸ ਬਾਝੋਂ ਦੂਜਾ ਕੋ ਨਹੀਂ, ਕਿਸ ਅੱਗੇ ਕਰੈ ਪੁਕਾਰਾ। ਇਹ ਸਵਾਲ ਕਰੀਏ, ਉਸ ਇੱਕ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਕਿਹਦੇ ਅੱਗੇ ਅਸੀਂ ਪੁਕਾਰ ਕਰੀਏ, ਕਿਹਦੇ ਅੱਗੇ ਜਾ ਕੇ ਨੱਕ ਰਗੜੀਏ? ਅਸੀਂ ਤੇ ਵਡਭਾਗੇ ਹਾਂ, ਸਾਨੂੰ ਪਤਾ ਸਾਡਾ ਗੁਰੂ ਕੌਣ ਹੈ। ਇੱਕ ਉਹ ਸਮਾਂ ਸੀ ਦੁਨੀਆ ਨੂੰ ਪਤਾ ਹੀ ਨਹੀਂ ਵੀ ਕਿੱਧਰ ਜਾਈਏ, ਹਨੇਰੇ 'ਚ ਹੀ ਅੰਧ ਵਿਸ਼ਵਾਸ 'ਚ ਇੰਨਾ ਠੱਗਿਆ ਜਾ ਰਿਹਾ ਸੀ ਨਾ ਦੁਨੀਆ ਨੂੰ। ਸਾਧ ਸੰਗਤ ਜੀਓ, ਬਹੁਤ ਜ਼ਿਆਦਾ ਲੋਕਾਂ ਨੂੰ ਧਰਮ ਦੇ ਨਾਂ ਤੇ ਠੱਗਿਆ ਜਾ ਰਿਹਾ ਸੀ। ਆਹ ਕਰ ਲਓ, ਉਹ ਕਰ ਲਓ, ਇੱਥੇ ਮੱਥਾ ਟੇਕ ਲਓ, ਉੱਥੇ ਕਰ ਲਓ। ਲੋਕ ਦੁਖੀ ਸਨ, ਪਰ ਮੰਨਦੇ ਵੀ ਸਨ, ਮੰਨਣਾ ਵੀ ਪੈਂਦਾ ਸੀ, ਜਾਣ ਕਿੱਧਰ, ਰਾਹ ਹੀ ਨਹੀਂ ਕੋਈ ਦਿਖ ਰਿਹਾ। ਗੁਰੂ ਸਾਹਿਬ ਜੀ ਨੇ ਆ ਕੇ ਰਾਹ ਦਿਖਾਇਆ। ਅਸੀਂ ਤੇ ਵਡਭਾਗੇ ਹਾਂ, ਮਾਨ ਨਾਲ ਆ ਕੇ ਤਿਆਰ ਹੋ ਕੇ ਸੋਹਣੇ ਬਣ ਕੇ ਦਸਤਾਰਾਂ ਸਜਾ ਕੇ ਮਹਾਰਾਜ ਦੇ ਦਰ ਤੇ ਬਹਿ ਕੇ ਬਾਣੀ ਕਥਾ ਕੀਰਤਨ ਸੁਣਦੇ ਹਾਂ। ਮਹਾਰਾਜ ਸਾਡੇ ਸਾਰੇ ਕਾਰਜ ਸਵਾਰਦੇ ਨੇ। ਇਸ ਤੋਂ ਵੱਡੀ ਸੋਹਣੀ ਗੱਲ ਹੋਰ ਸਾਡੇ ਲਈ ਕੀ ਹੋ ਸਕਦੀ ਹੈ? ਸੋਹਣੀ ਦਾਤ ਹੋਰ ਸਾਡੇ ਲਈ ਕੀ ਹੋ ਸਕਦੀ ਹੈ? ਇਸ ਲਈ ਮਹਾਰਾਜ ਕਹਿੰਦੇ ਭਾਈ ਉਸ ਵਾਹਿਗੁਰੂ ਦੇ ਅੱਗੇ ਪੁਕਾਰ ਕਰੋ। ਇੱਕ ਨਿਰਧਨ ਸਦਾ ਭੌਂਕਦੇ, ਇੱਕ ਨਾ ਭਰੇ ਤੁਜਾਰਾ। ਨਿਰਧਨ ਜਿਨ੍ਹਾਂ ਕੋਲ ਧਨ ਨਹੀਂ ਹੈ, ਕਿਹੜਾ ਧਨ? ਨਾਮ ਦਾ।
ਦੁਨਿਆਵੀ ਧਨ ਵਾਲਿਆਂ ਗਰੀਬਾਂ ਦੀ ਨਹੀਂ ਮਹਾਰਾਜ ਨੇ ਗੱਲ ਕੀਤੀ। ਮਹਾਰਾਜ ਨੇ ਨਾਮ ਤੋਂ ਸੱਖਣੇ ਨੇ, ਜਿਨ੍ਹਾਂ ਕੋਲ ਨਾਮ ਦਾ ਧਨ ਨਹੀਂ ਹੈ, ਨਾਮ ਤੋਂ ਸੱਖਣੇ ਇਨਸਾਨ ਸਦਾ ਮਹਾਰਾਜ ਕਹਿੰਦੇ ਭੌਂਕਦੇ ਰਹਿੰਦੇ ਨੇ, ਦਰ ਦਰ ਤੇ ਭਟਕਦੇ ਰਹਿੰਦੇ ਨੇ, ਕੋਈ ਵੀ ਉਹਨਾਂ ਨੂੰ ਪ੍ਰਾਪਤੀ ਨਹੀਂ ਹੋ ਪਾਉਂਦੀ। ਵਿਣ ਨਾਵੈ ਹੋਰ ਧਨ ਨਾਹੀ, ਹੋਰ ਵਿਖਿਆ ਸਭ ਛਾਰਾ। ਬਿਨਾਂ ਨਾਮ ਤੋਂ ਹੋਰ ਕੋਈ ਧਨ ਨਹੀਂ ਹੈ। ਇੱਕੋ ਇੱਕ ਵਾਹਿਗੁਰੂ ਜੀ ਦੇ ਨਾਮ ਦਾ ਧਨ ਹੈ ਜਿਹੜਾ ਸਾਡਾ ਹਰ ਵੇਲੇ ਅੰਗ ਸੰਗ ਸਹਾਈ ਹੋਣ ਵਾਲਾ ਹੈ। ਅਖੀਰਲੀ ਪੰਕਤੀ ਵਿੱਚ ਮਹਾਰਾਜ ਬਚਨ ਕਰਦੇ ਹਨ, ਨਾਨਕ ਆਪ ਕਰਾਏ ਕਰੇ, ਆਪ ਹੁਕਮ ਸਵਾਰਨ ਹਾਰਾ। ਉਹ ਸਤਿਗੁਰੂ ਮਹਾਰਾਜ ਆਪ ਹੀ ਸਭ ਕੁਝ ਕਰਨ ਅਤੇ ਕਰਾਉਣ ਵਾਲੇ ਹਨ। ਉਸ ਵਾਹਿਗੁਰੂ ਪਰਮਾਤਮਾ ਗੁਰੂ ਜੀ ਦੇ ਹੁਕਮ ਤੋਂ ਬਿਨਾਂ ਇਸ ਦੁਨੀਆ ਵਿੱਚ ਕੁਛ ਨਹੀਂ ਹੁੰਦਾ। ਸੋ ਸਤਿਗੁਰੂ ਜੀ ਕਿਰਪਾ ਕਰਨ, ਜੋ ਵਿਚਾਰਾਂ ਅੱਜ ਅਸੀਂ ਸਰਵਣ ਕੀਤੀਆਂ ਹਨ, ਸੱਚ ਦੇ ਵਪਾਰੀ ਬਣਨਾ ਹੈ, ਸੱਚੇ ਨਾਮ ਦੇ ਧਨ ਦੀ ਖੱਟ ਕਰਨੀ ਹੈ। ਹੋਰ ਜਿਹੜਾ ਵਿਖਿਆ ਦਾ ਧਨ ਹੈ, ਵਿਖਿਆ ਦਾ ਧਨ ਸਮਝੋ ਸਾਧ ਸੰਗਤ ਜੀਓ ਕਿ ਜਿਹੜਾ ਬੇਈਮਾਨੀ ਦਾ ਧਨ ਹੈ ਉਹ ਵਾਲਾ, ਕਿਸੇ ਪਰਾਏ ਦਾ ਹੱਕ ਮਾਰ ਕੇ ਇਕੱਠਾ ਕੀਤਾ ਉਹ ਵਾਲਾ, ਉਹਦੇ ਤੋਂ ਗੁਰੇਜ਼ ਕਰਨਾ। ਹੱਕ ਸੱਚ ਦਾ ਤੁਸੀਂ ਜਿੰਨਾ ਮਰਜ਼ੀ ਕਮਾਓ, ਉਹਦੇ ਚੋਂ ਨਹੀਂ ਮਹਾਰਾਜ ਵਰਜਦੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।